ਅੱਜ ਮਹਾਤਮਾ ਗਾਂਧੀ ਦੇ ਜਨਮ ਅਵਸਰ ਦੇ ਉਪਲਕਸ਼ ਵਿੱਚ ਅਸੀਂ ਮਹਾਤਮਾ ਗਾਂਧੀ ਜੀ ਨੂੰ ਸ਼ਰਧਾਂਜਲੀ ਦੇਣ ਲਈ ਸਾਰੇ ਇਕੱਠੇ ਹੋਏ ਹਾਂ। ਉਹਨਾਂ ਦਾ ਜਨਮ ਦਿਵਸ ਅਸੀਂ ਕਈ ਸਾਲਾਂ ਤੋਂ ਮਨਾ ਰਹੇ ਹਾਂ ਗਾਂਧੀ ਜਯੰਤੀ ਦੇ ਨਾਮ ਦੇ ਉੱਪਰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਿਸ ਆਜ਼ਾਦ ਹਿੰਦੁਸਤਾਨ 'ਚ ਅੱਜ ਸਾਹ ਲੈ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦੇ ਹਾਂ ਕਿ ਅਸੀਂ ਆਜ਼ਾਦ ਹਿੰਦੁਸਤਾਨ ਦੇ ਨਿਵਾਸੀ ਹਾਂ, ਇਹ ਸੁਪਨਾ ਸ਼ਾਇਦ ਸਾਡਾ ਸੁਪਨਾ ਰਹਿ ਜਾਂਦਾ ਜੇ ਮਹਾਤਮਾ ਗਾਂਧੀ ਵਰਗੀ ਇੱਕ ਮਹਾਨ ਸ਼ਖਸੀਅਤ ਜਿਹੜੀ ਹੈ, ਉਹ ਪਹਿਲਾਂ ਇਸ ਚੀਜ਼ ਨੂੰ, ਸੁਪਨੇ ਨੂੰ ਸੱਚ ਹੋਣ ਤੋਂ ਪਹਿਲਾਂ ਦੇਖਦੀ ਨਾ। ਮਹਾਤਮਾ ਗਾਂਧੀ ਨੇ ਜਦੋਂ 1869 ਵਿੱਚ ਜਦੋਂ ਜਨਮ ਲਿਆ, ਉਸ ਟਾਈਮ ਜੋ ਹਿੰਦੁਸਤਾਨ ਦੇ ਹਾਲਾਤ ਸੀਗੇ, ਜੋ ਹਿੰਦੁਸਤਾਨ ਦੇ ਵਿੱਚ ਅੰਗਰੇਜ਼ਾਂ ਦਾ ਜ਼ੁਲਮ ਹੋ ਰਿਹਾ ਸੀ ਸਾਡੇ ਤੇ, ਅਸੀਂ ਇੱਕ ਚੰਗੇ ਦੇਸ਼ ਦੇ ਵਿੱਚ, ਸਾਡਾ ਦੇਸ਼ ਜਿਹਨੂੰ ਸੋਨੇ ਦੀ ਚਿੜੀਆ ਕਹਿੰਦੇ ਸੀਗੇ, ਉਹਨੂੰ ਬਾਹਰੋਂ ਜਿਹੜੇ ਉਪਨਿਵੇਸ਼ ਵਾਲੇ ਲੋਕ ਆਏ ਸੀ, ਉਹਨਾਂ ਨੇ ਹਿੰਦੁਸਤਾਨ ਨੂੰ ਤੋੜ ਕੇ ਖਾਣਾ ਸ਼ੁਰੂ ਕਰ ਦਿੱਤਾ। ਸਾਡੇ ਕੋਲ ਆਪਣਾ ਦੇਸ਼ ਹੁੰਦੇ ਹੋਏ ਵੀ ਅਸੀਂ ਆਪਣੇ ਦੇਸ਼ 'ਚ ਗੁਲਾਮ ਸੀਗੇ। ਉਸ ਪੀੜ ਨੂੰ ਸਭ ਤੋਂ ਪਹਿਲਾਂ ਜੇ ਕਿਸੇ ਨੇ ਸਮਝਿਆ ਤੇ ਉਹ ਮਹਾਤਮਾ ਗਾਂਧੀ ਸੀਗੇ। ਫਿਰ ਇੱਕ ਇਹੋ ਜਿਹੀ ਮਹਾਨ ਸ਼ਖਸੀਅਤ ਨੇ ਗਾਂਧੀ ਜੀ, ਜਿਨ੍ਹਾਂ ਨੇ ਕੋਈ ਲੜਾਈ, ਕੋਈ ਜਿਹੜੀ ਹਿੰਸਾ ਹੈ, ਉਹਨੂੰ ਆਪਣੇ ਦਿਮਾਗ 'ਚ ਨਹੀਂ ਰੱਖਿਆ। ਉਹਨਾਂ ਨੇ ਕਿਹਾ ਕਿ ਅਸੀਂ ਦੇਸ਼ ਨੂੰ ਆਜ਼ਾਦ ਕਰਾਉਣਾ ਹੈ ਅਹਿੰਸਾ ਦੇ ਨਾਲ। ਸਾਡਾ ਕਿਸੇ ਨਾਲ ਵੈਰ ਨਹੀਂ ਹੈ, ਪਰ ਸਾਡਾ ਜਿਹੜਾ ਆਪਣੀ ਆਜ਼ਾਦੀ ਹੈ, ਉਹ ਸਾਡਾ ਆਪਣਾ ਇੱਕ ਹੱਕ ਹੈ। ਉਹਨਾਂ ਨੇ ਅਹਿੰਸਾ ਦਾ ਮਾਰਗ ਚੁਣਿਆ। ਫਿਰ ਉਹਨਾਂ ਨੇ ਜਿਹੜੀ ਸਾਨੂੰ ਇੱਕ ਸਭ ਤੋਂ ਵੱਡੀ ਸਿੱਖ ਦਿੱਤੀ ਸੀ, ਉਹ ਸੀ ਅਸਹਿਯੋਗ, ਕਿ ਉਹਨਾਂ ਨੇ ਕਿਹਾ ਸੀ ਅਸੀਂ ਅੰਗਰੇਜ਼ਾਂ ਨੂੰ ਸਪੋਰਟ ਨਹੀਂ ਕਰਾਂਗੇ, ਜੋ ਮਰਜ਼ੀ ਹੋ ਜੇ, ਅੰਗਰੇਜ਼ ਜੋ ਕਰਦੇ ਕਰੀ ਜਾਓ, ਸਾਡੇ ਵੱਲੋਂ ਕੋਈ ਸਪੋਰਟ ਨਹੀਂ ਆਏਗੀ ਜਦ ਤੱਕ ਕਿ ਸਾਨੂੰ ਸਾਡੀ ਆਜ਼ਾਦੀ ਨਹੀਂ ਮਿਲਦੀ। ਔਰ ਮਹਾਤਮਾ ਗਾਂਧੀ ਦਾ ਜਿਹੜਾ ਇਹ ਸੁਪਨਾ ਹੈਗਾ, ਅਸੀਂ ਜਿਵੇਂ ਜਿਵੇਂ 21ਵੀਂ ਸ਼ਤਾਬਦੀ ਵੱਲ ਆਂਦੇ ਗਏ, ਅਸੀਂ ਹੌਲੀ ਹੌਲੀ ਕਿਤੇ ਨਾ ਕਿਤੇ ਮਹਾਤਮਾ ਗਾਂਧੀ ਨੂੰ ਭੁੱਲਣਾ ਸ਼ੁਰੂ ਕਰ ਦਿੱਤਾ ਕਿ ਮਹਾਤਮਾ ਗਾਂਧੀ ਸਿਰਫ ਸਾਡੇ ਵਾਸਤੇ ਇੱਕ ਕਿਤਾਬਾਂ 'ਚ ਇੱਕ ਲਿਖਿਆ ਹੋਇਆ ਚੈਪਟਰ ਰਹਿ ਗਿਆ। ਜਦੋਂ ਕਿ ਮੈਂ ਇੱਕ ਸੰਸਥਾ ਦਾ ਮੁਖੀ ਹੋਣ ਦੇ ਨਾਤੇ, ਇੱਕ ਇਨਸਾਨ ਹੋਣ ਦੇ ਨਾਤੇ, ਜਿੰਨੇ ਮੇਰੇ ਵਿਦਿਆਰਥੀ ਹੈ, ਜਿੰਨੇ ਮੇਰੇ ਅਧਿਆਪਕ ਵਰਗ ਹੈ, ਮੈਂ ਸਾਰਿਆਂ ਨੂੰ ਜ਼ਰੂਰ ਕਹਾਂਗਾ ਕਿ ਮਹਾਤਮਾ ਗਾਂਧੀ ਦੀ ਇੱਕ ਸਵੈ ਜੀਵਨੀ ਹੈ, ਮਾਈ ਐਕਸਪੈਰੀਮੈਂਟਸ ਵਿਦ ਟਰੂਥ। ਛੋਟੇ ਹੁੰਦੇ ਅਸੀਂ ਕਹਾਣੀ ਪੜ੍ਹਦੇ ਸੀਗੇ ਕਿ ਮਹਾਤਮਾ ਗਾਂਧੀ ਨੇ ਜਦੋਂ ਉਸ ਕਿਤਾਬ ਦੇ ਵਿੱਚ ਇੱਕ ਲੇਖ ਆਂਦਾ ਹੈਗਾ, ਜਦੋਂ ਉਹਨਾਂ ਨੇ ਦੱਸਿਆ ਕਿ ਮੈਂ ਕਿੱਦਾਂ ਛੋਟੇ ਹੁੰਦੇ ਝੂਠ ਬੋਲਦਾ ਸੀਗਾ, ਪਰ ਕਿਸੇ ਨੇ ਸਜ਼ਾ ਨਹੀਂ ਦਿੱਤੀ। ਆਪਣੇ ਅੰਦਰੋਂ ਹੀ ਇੱਕ ਆਵਾਜ਼ ਆਈ ਕਿ ਮੈਂ ਆਪਣੇ ਪਿਤਾ ਨਾਲ ਝੂਠ ਬੋਲਦਾ ਪਿਆ ਵਾਂ, ਮੈਂ ਕੁਝ ਵੀ ਕੰਮ ਕਰਦਾ ਪਿਆ, ਕੋਈ ਹੋਰ ਨਹੀਂ ਦੇਖਦਾ, ਪਰਮਾਤਮਾ ਤਾਂ ਦੇਖਦਾ। ਸਾਨੂੰ ਲੱਗਦਾ ਹੈਗਾ ਕਿ ਇਹ ਚੀਜ਼ਾਂ ਲਿਖਣ 'ਚ ਬਹੁਤ ਸੌਖੀਆਂ ਨੇ, ਕਹਿਣ 'ਚ ਬਹੁਤ ਸੌਖੀਆਂ ਨੇ, ਪਰ ਉਹਨਾਂ ਨੂੰ ਅਪਣਾਉਣਾ ਬਹੁਤ ਔਖਾ ਹੈ। ਸੋ ਮੈਂ ਅੱਜ ਦੇ ਦਿਨ ਸਾਰੇ ਜਿਹੜਾ ਮੇਰਾ ਵਿਦਿਆਰਥੀ ਵਰਗ ਹੈਗਾ, ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ, ਸਾਡੀ ਲਾਇਬ੍ਰੇਰੀ 'ਚ ਵੀ ਕਿਤਾਬ ਪਈ ਹੈ, ਮਾਈ ਐਕਸਪੈਰੀਮੈਂਟਸ ਵਿਦ ਟਰੂਥ। ਕਿਤਾਬ ਪੜ੍ਹ ਕੇ ਦੇਖੋ, ਤੁਹਾਨੂੰ ਵਾਕਈ ਲੱਗੇਗਾ ਕਿ ਤੁਹਾਡੇ ਸਾਰਿਆਂ ਦੇ ਅੰਦਰ ਕਿਤੇ ਨਾ ਕਿਤੇ ਮਹਾਤਮਾ ਗਾਂਧੀ ਦਾ ਉਹ ਇੱਕ ਅੰਸ਼ ਮੌਜੂਦ ਹੈ। ਸਾਡੇ ਸਾਰਿਆਂ ਦੇ ਅੰਦਰ ਮਹਾਤਮਾ ਗਾਂਧੀ ਕਿਤੇ ਨਾ ਕਿਤੇ ਜ਼ਿੰਦਾ ਹੈ। ਮਹਾਤਮਾ ਗਾਂਧੀ ਦੀ ਸੋਚ ਨੂੰ ਜਿਹੜਾ ਹੈਗਾ, ਉਹ ਜ਼ਿੰਦਾ ਰੱਖਣਾ ਅੱਜ ਦੇ ਜ਼ਮਾਨੇ ਵਿੱਚ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਕਿਤੇ ਨਾ ਕਿਤੇ ਜਿਹੜੇ ਆਪਣੇ ਦੇਸ਼ ਦੇ ਮਹਾਂਪੁਰਖ ਨੇ, ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਲੋਕਾਂ ਦੀ ਗੱਲਾਂ ਵਿੱਚ ਆ ਕੇ ਮਹਾਤਮਾ ਗਾਂਧੀ ਦੀ ਜਿਹੜਾ ਯੋਗਦਾਨ ਸੀਗਾ, ਉਹਨੂੰ ਸ਼ਾਇਦ ਛੱਡਦੇ ਜਾ ਰਹੇ ਹਾਂ। ਮਹਾਤਮਾ ਗਾਂਧੀ ਨੇ ਜੋ ਵੀ ਕੀਤਾ, ਜਿਸ ਤਰੀਕੇ ਨਾਲ ਵੀ ਕੀਤਾ, ਉਹਨੂੰ ਅੱਜ ਦੀ ਤਰੀਕ 'ਚ ਆਮ ਇਨਸਾਨ ਸ਼ਾਇਦ ਸੋਚ ਵੀ ਨਹੀਂ ਸਕਦਾ। ਸਾਰੀ ਜ਼ਿੰਦਗੀ ਸਵਦੇਸ਼ੀ ਨੂੰ, Made in India, Make in India, ਜਿਸ ਨਾਅਰੇ ਨੂੰ ਬਹੁਤ ਸਾਲ ਬਾਅਦ ਅੱਜ ਅਸੀਂ ਹਿੰਦੁਸਤਾਨ 'ਚ ਇੰਪਲੀਮੈਂਟ ਕਰਦੇ ਪਏ ਹਾਂ, Made in India, Make in India, ਉਹਨੂੰ ਮਹਾਤਮਾ ਗਾਂਧੀ ਨੇ ਪਹਿਲਾਂ ਸੁਪਨਾ ਦੇਖਿਆ ਸੀਗਾ ਜਦੋਂ ਉਹਨੇ ਖਾਦੀ ਨੂੰ ਚਲਾਉਣਾ ਸ਼ੁਰੂ ਕੀਤਾ। ਅਸੀਂ ਉਸ ਤੋਂ ਪਹਿਲਾਂ ਖਾਦੀ ਹੀ ਵਰਤਦੇ ਪਏ ਸੀਗੇ, ਪਰ ਉਸ ਚੀਜ਼ ਨੂੰ ਮਹਾਤਮਾ ਗਾਂਧੀ ਨੇ ਇੱਕ ਮੁਹਿੰਮ ਬਣਾ ਕੇ ਸਾਰੇ ਦੇਸ਼ ਦੇ ਵਿੱਚ ਕੀਤਾ। ਔਰ ਅੱਜ ਦੀ ਤਰੀਕ 'ਚ ਤੁਸੀਂ ਦੇਖੋ ਕਿ ਸਿਰਫ ਕਿਤੇ ਨਾ ਕਿਤੇ ਤਕਲੀਫ ਵੀ ਹੁੰਦੀ ਹੈ ਕਿ 2 ਅਕਤੂਬਰ ਆਂਦਾ ਹੈਗਾ ਤੇ ਅਸੀਂ ਗਾਂਧੀ ਉਦਯੋਗ ਹੈ, ਗ੍ਰਾਮ ਉਦਯੋਗ ਹੈ ਜੀ, ਖੱਦਰ ਪਾ ਲਓ, ਇਹ ਕਰ ਲਓ। ਉਸ ਸੁਪਨੇ ਨੂੰ ਸਾਕਾਰ ਕਰਨ ਦੀ ਲੋੜ ਹੈ ਜੋ ਮਹਾਤਮਾ ਗਾਂਧੀ ਨੇ ਦੇਖਿਆ ਸੀਗਾ। ਔਰ ਉਸ ਨੂੰ ਸਾਕਾਰ ਕਰਨ ਦੇ ਲਈ ਸਭ ਤੋਂ ਵੱਡਾ ਰੋਲ ਜਿਹੜਾ ਹੈਗਾ, ਉਹ ਅਸੀਂ ਯੂਥ ਜਿਹੜੇ ਹੈਗੇ, ਤੁਸੀਂ ਜਿਹੜੇ ਵਿਦਿਆਰਥੀ ਹੋ, ਉਹ ਅਪਣਾ ਸਕਦੇ ਹੈਗੇ ਹੋ। ਔਰ ਅੱਜ ਦੇ ਦਿਨ ਅਸੀਂ ਸਾਰੇ ਰਲ ਕੇ ਇਹ ਪ੍ਰਣ ਜ਼ਰੂਰ ਲਈਏ ਕਿ ਅਸੀਂ ਮਹਾਤਮਾ ਗਾਂਧੀ ਦੇ ਉਸ ਦੇਖੇ ਹੋਏ ਸੁਪਨੇ ਨੂੰ, ਉਸ ਹਿੰਦੁਸਤਾਨ ਨੂੰ, ਜਿਹੜਾ ਸੁਪਨਾ ਉਹਨਾਂ ਨੇ ਦੇਖਿਆ ਸੀ ਹਿੰਦੁਸਤਾਨ ਵਾਸਤੇ, ਉਹਦੇ 'ਚ ਆਪਣਾ ਯੋਗਦਾਨ ਜ਼ਰੂਰ ਪਾਈਏ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ, ਉਹ ਮਹਾਤਮਾ ਗਾਂਧੀ ਨੂੰ, ਉਹਦੇ ਸਬਕ ਨੂੰ, ਉਹਦੇ ਦੇਸ਼ ਨੂੰ ਜ਼ਰੂਰ ਯਾਦ ਰੱਖਣ। ਠੀਕ ਹੈ ਜੀ, thank you very much.
ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਜਿਹੜਾ ਆਪਣੇ ਵੱਲੋਂ ਅੱਜ ਗਾਂਧੀ ਜਯੰਤੀ ਨਾਲ ਸੰਬੰਧਿਤ ਇੱਕ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਈ ਭਾਰਤ ਵੱਲੋਂ ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿੱਚ ਇਹ ਉਪਰਾਲਾ ਅਸੀਂ ਕੀਤਾ ਹੈ। ਮਹਾਤਮਾ ਗਾਂਧੀ ਜੀ ਦੀ ਜਯੰਤੀ ਦੇ ਵਿੱਚ ਅਸੀਂ ਉਹਨਾਂ ਦੇ ਸਿਧਾਂਤਾਂ, ਜਿਹੜੇ ਸੱਚਾਈ, ਅਹਿੰਸਾ ਔਰ ਸਵਦੇਸ਼ੀ ਉਹਨਾਂ ਦੇ ਸਿਧਾਂਤ ਨੇ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਅੱਜ ਦਾ ਦਿਨ ਮਨਾਉਣ ਦਾ ਯੁਵਾਵਾਂ ਦੇ ਨਾਲ ਇਹੀ ਉਦੇਸ਼, ਇਹੀ ਮਕਸਦ ਸੀਗਾ ਕਿ ਯੁਵਾ ਨੂੰ ਪਤਾ ਲੱਗੇ ਕਿ ਗਾਂਧੀ ਜਯੰਤੀ ਅਸੀਂ ਕਿਉਂ ਮਨਾ ਰਹੇ ਹਾਂ। ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਂਦੇ ਹੋਏ ਰਾਸ਼ਟਰੀ ਨਿਰਮਾਣ ਦੇ ਵਿੱਚ ਉਹ ਭਾਰਤ ਦੇਸ਼ ਨੂੰ ਆਤਮ ਨਿਰਭਰ ਜਿਹੜੇ ਅਸੀਂ ਗੱਲ ਕਰਦੇ ਹਾਂ ਔਰ ਇੱਕ ਮਜ਼ਬੂਤ ਦੇਸ਼ ਦੇ ਵੱਲ ਉਹ ਯੁਵਾ ਉਹਨੂੰ ਲੈ ਕੇ ਜਾਏ। ਯੁਵਾ ਪੀੜ੍ਹੀ ਲਈ ਬਹੁਤ ਜ਼ਰੂਰੀ ਹੈਗਾ ਹੈ ਕਿ ਉਹ ਜਿਹੜੇ ਗਾਂਧੀ ਜੀ ਦੇ ਸਿਧਾਂਤ ਨੇ, ਉਹਨਾਂ ਨੂੰ ਅੱਗੇ ਲੈ ਕੇ ਜਾਣ ਤੇ ਨਾ ਉਹ ਗਾਂਧੀ ਜਯੰਤੀ ਸਿਰਫ ਇੱਕ ਕਿਤਾਬਾਂ ਦੇ ਵਿੱਚ ਜਾਂ ਮਹਾਤਮਾ ਗਾਂਧੀ ਜੀ ਜਿਹੜੀ ਜੀਵਨ ਸ਼ੈਲੀ ਉਹ ਕਿਤਾਬਾਂ ਦੇ ਵਿੱਚ ਨਾ ਰਹਿ ਕੇ ਉਹ ਆਪਣੇ ਜੀਵਨ ਦੇ ਵਿੱਚ ਉਹ ਲਾਗੂ ਕਰਨ ਉਹਨਾਂ ਦੇ ਸਿਧਾਂਤਾਂ ਨੂੰ। ਤੇ ਮਾਈ ਭਾਰਤ ਵੱਲੋਂ ਅਸੀਂ ਇਹ ਉਪਰਾਲਾ ਕਰਦੇ ਰਹਿੰਦੇ ਹਾਂ ਔਰ ਕਾਲਜ ਅਥਾਰਟੀਜ਼, ਡਾਕਟਰ ਕੁਲਵਿੰਦਰ ਜੀ, ਪ੍ਰਿੰਸੀਪਲ ਸਰ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਇਹ ਇਸ ਤਰੀਕੇ ਦੇ ਉਪਰਾਲੇ ਕਰਦੇ ਰਹਿੰਦੇ ਆ, ਜਿਹਦੇ ਨਾਲ ਯੁਵਾ ਪੀੜ੍ਹੀ ਨੂੰ ਵੀ ਪਤਾ ਲੱਗਦਾ ਹੈ ਕਿ ਅਸੀਂ ਸਾਡੇ ਦੇਸ਼ ਦੀ ਕੀ ਸੁਨਹਿਰੀ ਇਤਿਹਾਸ ਹੈਗਾ ਹੈ।
ਮੈਮ, ਜਿਹੜਾ ਲੈਕਚਰ ਅੱਜ ਕੀਤਾ ਗਿਆ ਹੈ ਜੀ ਗਾਂਧੀ ਜਯੰਤੀ ਦੇ ਨਾਲ ਸੰਬੰਧਿਤ, ਇਹ ਕਿਹਨਾਂ ਵੱਲੋਂ ਕਰਵਾਇਆ ਗਿਆ ਜੀ? ਥੋੜ੍ਹਾ ਇਹਦੇ ਬਾਰੇ।
ਸਰ, ਇਹ ਲੈਕਚਰ ਜਿਹੜਾ ਅਸੀਂ ਸਮਾਗਮ ਅਸੀਂ ਅੱਜ ਕੀਤਾ ਹੈ, ਇਹ ਮਾਈ ਭਾਰਤ ਲੁਧਿਆਣਾ, ਜਿਹੜਾ Ministry of Youth Affairs and Sports, Central Government ਦੇ ਅੰਦਰ ਹੁੰਦਾ ਹੈ। ਤੇ ਅੱਜ ਪ੍ਰਿੰਸੀਪਲ ਸਰ ਨੇ ਬਹੁਤ ਅੱਛਾ ਇੱਕ ਸਾਰੇ ਸਟੂਡੈਂਟਸ ਨੂੰ ਮੈਸੇਜ ਵੀ ਦਿੱਤਾ, ਸਾਰੇ ਯੁਵਾ ਨੂੰ ਮੈਸੇਜ ਦਿੱਤਾ, ਜਿਸ ਰਾਹੀਂ ਯੁਵਾ ਨੂੰ ਪਤਾ ਲੱਗਿਆ ਕਿ ਮਹਾਤਮਾ ਗਾਂਧੀ ਜੀ ਦੀ ਅਸੀਂ ਜਯੰਤੀ ਕਿਉਂ ਸੈਲੀਬ੍ਰੇਟ ਕਰ ਰਹੇ ਹਾਂ, ਕਿਉਂ ਮਨਾ ਰਹੇ ਹਾਂ ਆਪਾਂ ਇਹ ਜਯੰਤੀ। ਔਰ ਇਹ ਪ੍ਰੋਗਰਾਮ ਇਸ ਲਈ ਇੰਪੋਰਟੈਂਟ ਸੀਗਾ ਕਿ ਤਾਂ ਕਿ ਯੁਵਾ ਨੂੰ ਪਤਾ ਲੱਗਦਾ ਰਹੇ।
ਮੈਡਮ ਜੀ, ਆਪਾਂ ਅਗਰ ਇਸ ਸਮਾਗਮ ਦੀ ਗੱਲ ਕਰਦੇ ਹਾਂ, ਕਿੰਨੇ ਵੱਡੇ ਪੱਧਰ ਤੇ ਸਰਕਾਰ ਵੱਲੋਂ ਇਹਦੇ 'ਚ ਦਿਲਚਸਪੀ ਦਿਖਾਈ ਜਾ ਰਹੀ ਹੈ ਔਰ ਮਨਾਇਆ ਜਾ ਰਿਹਾ?
ਇਹ ਸਮਾਗਮ ਹੈ ਮਹਾਤਮਾ ਗਾਂਧੀ ਜੀ ਦੀ ਜਯੰਤੀ ਹੈ, ਬਹੁਤ ਮਹੱਤਵਪੂਰਨ ਹੈਗੀ ਹੈ, ਜਿਹੜਾ ਅਸੀਂ ਹਰ ਸਾਲ ਮਨਾਉਂਦੇ ਹਾਂ ਔਰ ਪੈਨ ਇੰਡੀਆ ਲੈਵਲ ਤੇ, ਆਲ ਇੰਡੀਆ ਲੈਵਲ ਤੇ, ਹਰ ਜ਼ਿਲ੍ਹੇ ਦੇ ਵਿੱਚ ਇਹ ਸਮਾਗਮ, ਹਰ ਪਿੰਡ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇਹ ਮੈਸੇਜ ਪਹੁੰਚੇ, ਗਾਂਧੀ ਜੀ ਦਾ ਮੈਸੇਜ, ਗਾਂਧੀ ਜੀ ਦਾ ਜਿਹੜਾ ਲਾਈਫ ਸੀਗੀ, ਉਹ ਜਰਨੀ ਸੀਗੀ, ਜਿਹੜਾ ਅਸੀਂ ਮੈਸੇਜ ਅਸੀਂ ਹਰ ਪਿੰਡ, ਹਰ ਬਲਾਕ, ਹਰ ਯੁਵਾ ਦੇ ਕੋਲ ਪਹੁੰਚਾਉਣਾ ਚਾਹੁੰਦੇ ਹਾਂ ਤੇ ਆਲ ਇੰਡੀਆ ਲੈਵਲ ਤੇ ਹਰ ਜ਼ਿਲ੍ਹੇ, ਹਰ ਪਿੰਡ ਦੇ ਵਿੱਚ ਇਹ ਪ੍ਰੋਗਰਾਮ, ਇਹ ਸਮਾਗਮ ਕਰਵਾਇਆ ਜਾ ਰਿਹਾ ਹੈ।
ਕੀ ਕਹਿਣਾ ਚਾਹੁੰਦੇ ਹੋ ਜੀ ਇਵੈਂਟ ਬਾਰੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮੁਸਕਾਨ ਹੈ ਤੇ ਮੈਂ ਮਾਲਵਾ ਕਾਲਜ ਦੀ ਵਿਦਿਆਰਥਣ ਹਾਂ। ਅੱਜ ਸਾਡੇ ਕਾਲਜ ਵਿੱਚ ਗਾਂਧੀ ਜਯੰਤੀ ਮਨਾਈ ਗਈ, ਜਿਸ ਵਿੱਚ ਸਾਰੇ ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਸਾਹਿਬਾਨ ਅਤੇ ਸਾਰੇ ਵਿਦਿਆਰਥੀਆਂ ਨੇ ਵਿਸ਼ੇਸ਼ ਯੋਗਦਾਨ ਪਾਇਆ, ਜਿਸ ਵਿੱਚ ਅਸੀਂ ਮਹਾਤਮਾ ਗਾਂਧੀ ਜੀ ਨੂੰ ਸ਼ਰਧਾਂਜਲੀ ਦਿੱਤੀ ਅਤੇ ਅਸੀਂ ਪ੍ਰਣ ਲਿੱਤਾ ਕਿ ਅਸੀਂ ਉਹਨਾਂ ਦੇ ਦਿੱਤੇ ਰਾਹ ਤੇ, ਹੱਕ ਸੱਚ ਦੇ ਰਾਹ ਤੇ ਹੀ ਚੱਲਾਂਗੇ।
ਹੋਰ ਕੁਝ ਖਾਸ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਹਾਂਜੀ, ਅਸੀਂ ਆਪਣੇ ਪ੍ਰੋਫੈਸਰ ਸਾਹਿਬਾਨ ਅਤੇ ਟੀਚਰ ਸਾਹਿਬਾਨ ਅਤੇ ਡਿਪਟੀ ਮੈਮ ਆਏ ਨੇ, ਜਿਹੜੇ ਕਿ ਲੁਧਿਆਣਾ ਮਾਈ ਭਾਰਤ ਵੱਲੋਂ ਆਏ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਤਾਂ ਕਿ ਉਹਨਾਂ ਨੇ ਇੰਨਾ ਵਧੀਆ ਫੰਕਸ਼ਨ ਕਰਵਾਇਆ, ਇਵੈਂਟ ਕਰਵਾਇਆ, ਤਾਂ ਕਿ ਅੱਗੇ ਵੀ ਇੱਦਾਂ ਦੇ ਇਵੈਂਟ ਹੋਣ ਅਤੇ ਬੱਚਿਆਂ ਦੇ ਗਿਆਨ 'ਚ ਵਾਧਾ ਹੋਵੇ।
ਧੰਨਵਾਦ। ਹਾਂਜੀ, ਤੁਸੀਂ ਅੱਜ ਦੇ ਇਵੈਂਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪੁਨੀਤ ਹੈ। ਮੈਂ ਮਾਲਵਾ ਕਾਲਜ ਬੌਂਦਲੀ ਸਮਰਾਲਾ ਦਾ ਵਿਦਿਆਰਥੀ ਹਾਂ। ਅੱਜ ਸਾਡੇ ਕਾਲਜ ਵਿੱਚ ਗਾਂਧੀ ਜਯੰਤੀ ਮਨਾਈ ਗਈ, ਜਿਸ ਵਿੱਚ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਡਿਪਟੀ ਮੈਮ ਤੇ ਹੋਰ ਪ੍ਰੋਫੈਸਰ ਸਾਹਿਬਾਨਾਂ ਨੇ ਗਾਂਧੀ ਜੀ ਨੂੰ ਸ਼ਰਧਾਂਜਲੀ ਦਿੱਤੀ। ਅਸੀਂ ਚਾਹੁੰਦੇ ਹਾਂ ਵੀ ਇਹੋ ਜਿਹੇ ਇਵੈਂਟ ਸਾਡੇ ਕਾਲਜ ਵਿੱਚ ਵੱਧ ਚੜ੍ਹ ਕੇ ਹੋਰ ਮਨਾਏ ਜਾਣ।
ਅੱਜ ਇਵੈਂਟ ਸਮੇਂ ਜਦੋਂ ਆਪਾਂ ਸ਼ਰਧਾਂਜਲੀ ਦਿੱਤੀ ਸੀ, ਪ੍ਰਿੰਸੀਪਲ ਸਾਹਿਬ ਨੇ ਵੀ ਆਪਾਂ ਨੂੰ ਲੈਕਚਰ ਦਿੱਤਾ ਸੀ। ਤੁਹਾਨੂੰ ਕੀ ਕਹਿਣਾ ਚਾਹੁੰਦੇ ਹੋ ਜੀ, ਲੈਕਚਰ ਦੇ ਵਿੱਚ ਕੀ ਜਾਣਕਾਰੀ ਸ਼ੇਅਰ ਹੋਈ ਸੀ?
ਸਭ ਤੋਂ ਪਹਿਲਾਂ ਹੀ ਸਾਡੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ ਨੇ ਸਾਨੂੰ ਮਹਾਤਮਾ ਗਾਂਧੀ ਜੀ ਦੇ ਜੀਵਨ ਬਾਰੇ ਦੱਸਿਆ, ਜਿਵੇਂ ਕਿ ਉਹਨਾਂ ਨੇ ਆਜ਼ਾਦੀ ਦੇ ਵਿੱਚ ਜੋ ਜੋ ਉਹਨਾਂ ਦੇ ਯੋਗਦਾਨ ਸੀ, ਉਹਨਾਂ ਬਾਰੇ ਦੱਸਿਆ ਅਤੇ ਉਹਨਾਂ ਦੇ ਸਿਧਾਂਤਾਂ ਬਾਰੇ ਦੱਸਿਆ, ਹਮੇਸ਼ਾ ਸੱਚ ਬੋਲਣ ਦੇ, ਸੱਚ ਦੇ ਰਾਹ 'ਤੇ ਚੱਲਣ ਬਾਰੇ ਦੱਸਿਆ, ਅਹਿੰਸਾ ਬਾਰੇ ਵੀ ਦੱਸਿਆ। ਅੱਜ ਅਸੀਂ ਸਾਰੇ ਵਿਦਿਆਰਥੀਆਂ ਨੇ ਇਹ ਪ੍ਰਣ ਲਿੱਤਾ ਕਿ ਅੱਜ ਤੋਂ ਅਸੀਂ ਸਾਰੇ ਮਹਾਤਮਾ ਗਾਂਧੀ ਜੀ ਦੇ ਸਿਧਾਂਤਾਂ 'ਤੇ ਚੱਲਾਂਗੇ ਅਤੇ ਆਪਣੇ ਦੇਸ਼ ਲਈ ਹਰ ਇੱਕ ਫਰਜ਼ ਅਦਾ ਕਰਾਂਗੇ। ਧੰਨਵਾਦ।
ਧੰਨਵਾਦ।
ਸਤਿ ਸ੍ਰੀ ਅਕਾਲ ਜੀ। ਅਸੀਂ ਭੰਗੂ ਮੈਡੀਕਲ ਪੈਲ ਵੱਲੋਂ ਦੁਸ਼ਹਿਰੇ ਦੇ ਪਾਵਨ ਤਿਉਹਾਰ ਉੱਤੇ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ ਅਤੇ ਅਸੀਂ ਇਹ ਕਾਮਨਾ ਕਰਦੇ ਹਾਂ ਕਿ ਸਮੂਹ ਦੇਸ਼ ਨੂੰ, ਪੰਜਾਬ ਨੂੰ ਤੇ ਇਲਾਕੇ ਨੂੰ ਪਰਮਾਤਮਾ ਖੁਸ਼ੀਆਂ ਖੇੜੇ ਤੇ ਤਰੱਕੀਆਂ ਬਖਸ਼ੇ। ਤੇ ਇਸ ਪਾਵਨ ਦਿਹਾੜੇ ਦੀ ਮੈਂ ਫੇਰ ਦੁਬਾਰਾ ਸਾਰਿਆਂ ਨੂੰ ਮੁਬਾਰਕ ਦੇਣਾ ਚਾਹੁੰਦਾ ਹਾਂ। ਧੰਨਵਾਦ।
ਧੰਨਵਾਦ।